ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਜਿਵੇਂ ਕਿ ਦੋ ਦਿਨ ਬਾਅਦ ਦਿਵਾਲੀ ਦਾ ਤਿਉਹਾਰ ਹੈ। ਦਿਆ- ਦਿਵਾਲੀ ਭਾਰਤ ਦਾ ਇੱਕ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ, ਕਿਉਂਕਿ ਦਿਵਾਲੀ ਦਾ ਜਿਹੜਾ ਤਿਉਹਾਰ ਹੈ, ਇਹ ਇੱਕ ਸੀਜ਼ਨ ਦਾ ਤਿਉਹਾਰ ਵੀ ਹੁੰਦਾ ਦੁਕਾਨਦਾਰਾਂ ਲਈ ਤੇ ਆਮ ਪਬਲਿਕ ਦੇ ਵਿੱਚ ਜਿਹੜੇ ਲੋਕ ਛੋਟਾ-ਮੋਟਾ ਕੰਮ ਕਰਦੇ ਨੇ ਉਹਨਾਂ ਦੇ ਲਈ। ਅਸੀਂ ਤੁਹਾਡੇ ਨਾਲ ਕੁਝ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਛੋਟੇ ਦੁਕਾਨਦਾਰ, ਜਿਵੇਂ ਕਿ ਇੱਕ ਹੱਥੀਂ ਕੰਮ ਕਰਨ ਵਾਲਾ ਘੁਮਿਆਰ, ਜਿਹੜਾ ਕਿ ਦਿਵਾਲੀ ਦੇ ਤਿਉਹਾਰ ਦਾ ਪੂਰੇ ਸਾਲ ਦੇ ਲਈ ਇੰਤਜ਼ਾਰ ਕਰਦਾ ਹੈ, ਕਿਉਂਕਿ ਦਿਵਾਲੀ ਦੇ ਤਿਉਹਾਰ ਤੇ ਉਹਨਾਂ ਦੇ ਦੀਵੇ, ਕੁੱਜੀਆਂ ਵਿਕਣੀਆਂ ਹੁੰਦੀਆਂ ਤੇ ਕੁੱਜੀਆਂ ਲੈਣ ਵਾਸਤੇ ਲੋਕੀ ਬਾਜ਼ਾਰਾਂ ਦੇ ਵਿੱਚ ਇੱਕ ਆਰਟੀਫਿਸ਼ਲ ਕੁੱਜੀਆਂ ਤੇ ਦੀਵੇ ਲੈਣੇ ਸ਼ੁਰੂ ਕਰ ਦਿੱਤੇ ਹਨ ਲੋਕਾਂ ਨੇ। ਜੇ ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਜਿਹੜੇ ਘੁਮਿਆਰ ਭਰਾ ਸਾਡੇ ਇਹ ਮਿਹਨਤ ਕਰਦੇ ਨੇ, ਇੱਕ ਮਿੱਟੀ ਤੋਂ ਇੱਕ ਦੀਵਾ ਤਿਆਰ ਕਰਦੇ ਨੇ। ਦੀਵੇ ਦੇ ਉੱਤੇ ਕਿੰਨੀ ਮਿਹਨਤ ਆਉਂਦੀ ਹੈ, ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਉਹ ਦੀਵਾ ਤਿਆਰ ਕਰਕੇ ਰੱਖਦੇ ਨੇ ਤੇ ਉਹ ਦੀਵੇ ਵੇ- ਵੇਚਣ ਵਾਸਤੇ ਫਿਰ ਰੋਡਾਂ ਤੇ ਸੱਜੇ ਖੱਬੇ ਕਿਨਾਰੇ ਜਾਂ ਕਿਸੇ ਮੋੜ ਤੇ ਬੈਠਦੇ ਨੇ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਘੁਮਿਆਰ ਭੈਣਾਂ ਵੱਲੋਂ, ਸਾਡੀਆਂ ਮਾਤਾਵਾਂ ਵੱਲੋਂ ਤੇ ਵੀਰਾਂ ਵੱਲੋਂ ਜਿਹੜੇ ਕਿ ਦੀਵੇ ਤਿਆਰ ਕਰਕੇ ਅ, ਸੜਕਾਂ ਦੇ ਉੱਤੇ ਸਾਈਡਾਂ ਤੇ ਇੱਕ ਸਾਈਡ ਤੋਂ ਲਗਾਏ ਨੇ, ਬੜੇ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਹਦਾਇਤਾਂ ਨੂੰ ਦੇਖਦੇ ਹੋਏ ਬੜੇ ਤਰੀਕੇ ਦੇ ਨਾਲ ਇੱਕ ਸਾਈਡ ਤੇ ਬਿਲਕੁਲ ਲਗਾਏ ਨੇ, ਤਾਂ ਜੋ ਇਹ ਦੀਵਾਲੀ ਆਪਣੀ ਖੁਸ਼ੀ-ਖੁਸ਼ੀ ਆਪਣੇ ਬੱਚਿਆਂ ਦੇ ਵਿੱਚ ਮਨਾ ਸਕਣ। ਸਾਡੇ ਚੈਨਲ ਵੱਲੋਂ ਪੂਰੇ ਸਾਡੇ ਸੁਣਨ ਵਾਲਿਆਂ ਨੂੰ ਇਹ ਅਪੀਲ ਹੈ ਕਿ ਜਦੋਂ ਵੀ ਤੁਸੀਂ ਬਾਜ਼ਾਰ ਜਾਓ, ਜਿਹੜੇ ਇਦਾਂ ਦੇ ਦੀਵੇ ਵੇਚਣ ਵਾਲੇ ਆ, ਆਪਣੀ ਹੱਥੀਂ ਮਿਹਨਤ ਕਰਕੇ ਅ, ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਲੋਕਾਂ ਨੂੰ ਜ਼ਰੂਰ ਪਹਿਲ ਦਿਆ ਕਰੋ, ਕਿਉਂਕਿ ਇਹਨਾਂ ਨੇ ਜੋ ਦੀਵੇ ਬਣਾਏ ਨੇ ਬੜੇ ਖੂਬਸੂਰਤ ਰੰਗ ਦੇ ਵਿੱਚ ਸਜਾਏ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੇ ਲਗਾਤਾਰ ਦੀਵੇ ਸਜਾਏ ਹੋਏ ਨੇ ਇਹਨਾਂ ਨੇ, ਇਹ ਦੀਵੇ ਅਗਰ ਤੁਸੀਂ ਇਹਨਾਂ ਤੋਂ ਲਓਗੇ ਤਾਂ ਇਹਨਾਂ ਦੇ ਘਰ ਦਾ ਚੁੱਲ੍ਹਾ ਜਗੇਗਾ।